ਸਤਿ ਸ੍ਰੀ ਅਕਾਲ ਜੀ, ਤੁਹਾਡਾ ਆਪਣਾ Malkeet allrounder Haryana. ਅੱਜ ਆਏ ਹਾਂ ਐਲਨਾਬਾਦ ਸ਼ਹਿਰ। ਐਲਨਾਬਾਦ ਦੀ ਵੇਖ ਕੇ ਅਸੀਂ ਰੌਣਕ ਸ਼ਹਿਰ ਦੀ। ਚਲੋ ਮੈਂ ਕਿਹਾ ਕੋਈ ਤੋਰਾ ਫੇਰਾ ਕਰਦੇ ਹਾਂ। ਨਾਲ ਸੀ ਮੇਰੇ ਕੈਮਰਾਮੈਨ ਕਾਕਾ ਕੰਬੋਜ। ਤੇ ਵੇਖੋ ਸ਼ਹਿਰ ਬਹੁਤ ਸਜਾਇਆ ਹੋਇਆ, ਕਿੱਡਾ ਸੋਹਣਾ, ਕਿਆ ਬੱਤੀਆਂ ਲਾਈਆਂ। ਇੱਥੇ ਕੋਈ ਪ੍ਰੋਗਰਾਮ ਹੈ ਮੰਦਿਰ ਦੇ ਵਿੱਚ ਖਾਟੂ ਸ਼ਾਮ ਬਾਬਾ ਜੀ ਦਾ, ਜੋ ਕਿ।
ਤੇ ਤੁਰਦੇ ਤੁਰਦੇ ਅਸੀਂ ਅੱਪੜੇ ਲਾਲੂ ਪ੍ਰਸਾਦ ਯਾਦਵ ਦੀ ਰੇਹੜੀ 'ਤੇ, ਤੇ ਕੁਛ ਖਾਣ ਦਾ ਮਨ ਬਣਾਇਆ। ਚਲੋ ਮੈਂ ਕਿਹਾ, ਕੈਮਰਾਮੈਨ ਕਹਿੰਦਾ ਸੀ ਭੁੱਖ ਲੱਗੀ ਏ। ਦੋ ਚਾਰ ਗੋਲ ਗੱਪੇ ਮੈਂ ਖਾਧੇ ਤੇ ਕੈਮਰਾਮੈਨ ਕਹਿੰਦਾ ਮੈਂ ਥੋੜ੍ਹੇ ਜਿਹੇ ਜ਼ਿਆਦਾ ਖਾਣੇ ਆ। ਮੈਂ ਚੱਲ ਕੋਈ ਗੱਲ ਨਹੀਂ, ਆਪਾਂ ਕਿਹੜਾ ਲਾਲੂ ਪ੍ਰਸਾਦ ਯਾਦਵ ਦੀ ਰੇਹੜੀ 'ਤੇ ਰੋਜ਼ ਰੋਜ਼ ਆਉਣਾ। ਵੈਸੇ ਗੋਲ ਗੱਪੇ ਬਹੁਤ।